ਬਈ ਤੁਹਾਨੂੰ ਅੱਜ ਨਾ ਇੱਕ ਹਵਾ ਵਾਲੀ ਟੈਂਕੀ ਦਿਖਾਉਣੇ ਆ। ਆਹ ਦੇਖੋ ਜੀ, ਇਹ ਹਵਾ ਵਾਲੀ ਟੈਂਕੀ ਆ, ਇਹ ਹੈਗੀ ਆ ਸੱਤਰ ਲੀਟਰ ਦੀ, ਸੱਤਰ ਲੀਟਰ ਪੈ ਜਾਂਦਾ ਇਹ 'ਤੇ, ਕਹਿ ਦਿੰਦੇ ਸੱਤਰ ਲੀਟਰ ਦੀ, ਬਹੁਤ ਹੀ ਵਧੀਆ। ਬਾਕੀ ਇੱਕ ਗੱਲ ਆ, ਲਿਜਾ ਕੇ ਤੇ ਮਰਜ਼ੀ ਸਕਦੇ ਚੱਕ ਕੇ ਉਹਨੂੰ। ਢਾਈ ਢਾਈ ਪਾਵਰ ਦੀ ਆ ਤੇ ਦੋ ਗੇਜਾਂ ਲੱਗੀਆਂ, ਇੱਕ ਤਾਂ ਹਵਾ ਵਾਲੀ ਆ, ਠੀਕ ਹੈ ਜੀ। ਤੇ ਆਹ ਦੇਖੋ ਮੀਟਰ ਲੱਗੇ ਹੋਏ। ਹੁਣ ਇਹ ਹਵਾ ਹੈਗੀ ਆ ਨੱਬੇ ਪੁਆਇੰਟ ਨੱਬੇ ਪੁਆਇੰਟ ਆ ਇਹਨਾਂ ਦੋਨਾਂ ਮੀਟਰਾਂ 'ਚ। ਤੇ ਬਹੁਤ ਹੀ ਵਧੀਆ ਮਿਸਤਰੀ ਵੀਰਾਂ ਦੀ। ਦੋ ਪਾਈਪਾਂ, ਹਵਾ ਭਰਨ ਵਾਲੀ ਪਾਈਪ ਵੀ ਆ, ਉਹ ਵੀ ਤੁਹਾਨੂੰ ਦਿਖਾਉਣੇ। ਦੇਖੋ ਜੀ, ਦੋਨੇ ਪਾਸੇ ਪਾਈਪਾਂ ਲੱਗੀਆਂ ਇਹਦੇ। ਆਹ ਲਾ ਤੀ ਦੂਜੀ, ਇਹ ਹਵਾ ਭਰਨ ਦੀ ਖਾਤਰ ਆ। ਸਾਈਕਲ 'ਚ ਵੀ ਭਰ ਸਕਦੇ ਜੀ ਤੁਸੀਂ। ਆਹ ਸਾਈਕਲ ਵਾਲਾ ਨਿੱਪਲ ਆ। ਆਹ ਦੇਖੋ ਜੀ, ਦੋਨੇ ਪਾਸੇ ਨਿੱਪਲ ਆ ਇਹਦੇ। ਹਵਾ ਵਾਲੇ ਮੋਟਰਸਾਈਕਲ 'ਚ ਵੀ ਭਰ ਸਕਦੇ, ਸਾਈਕਲ 'ਚ ਵੀ ਭਰ ਸਕਦੇ। ਤੇ ਬਾਕੀ ਜੇ ਰੰਗ ਰੁੰਗ ਕਰਨਾ ਉਹਦੀ ਖਾਤਰ ਵੀ ਵਧੀਆ। ਬਾਕੀ ਆਟੋਮੈਟਿਕ ਆ ਜੀ, ਠੀਕ ਹੈ ਜੀ। ਹੁਣ ਆਪੇ ਪਲੱਗ ਪਾਉਣ ਵਾਲਾ ਰਹਿ ਗਿਆ। ਆਹ ਦੇਖੋ ਜੀ, ਹੁਣ ਆਟੋਮੈਟਿਕ ਇਹਨੇ ਚੱਲ ਪੈਣਾ। ਦੇਖੋ, ਹਵਾ ਕੱਢ ਦਾਂਗੇ ਆਪਾਂ। ਬਹੁਤ ਵਧੀਆ ਸਿਸਟਮ ਹੈ ਜੀ, ਇਹ ਕੱਟ ਵੀ ਆਪਦੇ ਆਪ ਕਰ ਦਿੰਦੇ। ਦੇਖੋ, ਆਪ ਹੀ ਚੱਲ ਪਈ ਆ ਤੇ ਆਪ ਹੀ ਇਹਨੇ ਖੜ੍ਹ ਜਾਣਾ। ਦੇਖੋ ਜੀ, ਕੱਟ ਕਰ ਗਈ ਆਪਦੇ ਆਪ। ਬਹੁਤ ਵਧੀਆ ਚੀਜ਼ ਹੈ ਜੀ ਇਹ। ਜਿਵੇਂ ਇੰਜਨ ਉਂਜਨ ਆਇਲ ਘੱਟ ਨਿਕਲਦਾ, ਕਲੱਚ ਪਲੇਟਾਂ 'ਚ ਖੜ੍ਹਾ ਰਹਿੰਦਾ ਨਾ, ਉਹਦਾ ਕਰਕੇ ਮਾਰਨ ਨੂੰ ਬਹੁਤ ਵਧੀਆ ਚੀਜ਼ ਹੈ। ਧੰਨਵਾਦ ਜੀ।